ਮੋਹਣੀ ਰੰਗ ਵਟਾਉਂਦੀ ਆ, ਮੋਹਣੀ ਖੇਡੇ ਸਾਹ ਦੇ ਨਾਲ। ਮੋਹਣੀ ਰੰਗ ਵਟਾਉਂਦੀ ਆ, ਮੋਹਣੀ ਖੇਡੇ ਸਾਹ ਦੇ ਨਾਲ। ਮੋਹਣੀ ਰੰਗ ਵਟਾਉਂਦੀ ਆ, ਮੋਹਣੀ ਮੋਹਣੀ ਰੰਗ ਵਟਾਉਂਦੀ ਆ, ਮੋਹਣੀ ਖੇਡੇ ਸਾਹ ਦੇ ਨਾਲ। ਲਾਵਾਂ ਤੇਰੀ ਪਾਣ ਸਵਾਰੀ, ਲਾਵਾਂ ਤੇਰੀ ਪਾਣ ਸਵਾਰੀ,
ਲਾਵਾਂ ਤੇਰੀ ਪਾਣ ਸੁਪਾਰੀ, ਲਾਵਾਂ ਤੇਰੀ ਪਾਣ ਸੁਪਾਰੀ,
ਲੱਗਦੀ ਤੇਰੀ ਪੌਣ ਪਿਆਰੀ,
ਤੇਰੀ ਪਾਣ ਪਿਆਰੀ,
ਲੱਗਦੀ ਤੇਰੀ ਪੌਣ ਪਿਆਰੀ,
ਤੇਰੀ ਪਾਣ ਪਿਆਰੀ।
ਖੇਡੀ ਜਾਂਦੀ ਚਾਲ ਮੋਹਣੀ, ਉਹ ਮੋਹਣੀ ਰੰਗ ਵਟਾਉਂਦੀ ਆ, ਮੋਹਣੀ ਖੇਡੇ ਸਾਹ ਦੇ ਨਾਲ। ਮੋਹਣੀ ਰੰਗ ਵਟਾਉਂਦੀ ਆ, ਮੋਹਣੀ ਖੇਡੇ ਸਾਹ ਦੇ ਨਾਲ।
ਇੱਕ ਮੈਨੂੰ ਐਂ ਗੱਲ ਦੱਸੀ ਪੁੱਤਰ ਓਏ,
ਹਲੇ
ਕਦੇ ਤਾਂ ਸਾਧ ਦੇ ਰੂਪ ਚ ਜਿਹੜਾ ਦਿਖਦਾ, ਕਦੇ ਸਾਧੂ ਦੇ ਰੂਪ ਚ, ਕਦੇ ਉਹਦੇ ਰੂਪ ਹੈ। ਸੱਚੀ ਗੱਲ ਹੈ। ਕਹਿੰਦਾ ਕੁੜੀਏ ਚੱਲੀ ਬਾਬਾ ਕਿਹੜਾ
ਲਾਵਾਂ ਤੇਰੀ ਪਾਣ ਸਵਾਰੀ,
ਲਾਵਾਂ ਤੇਰੀ ਪਾਣ ਸੁਪਾਰੀ,
ਲਾਵਾਂ ਤੇਰੀ ਪਾਣ ਸਵਾਰੀ, ਲੱਗਦੀ ਤੇਰੀ ਪੌਣ ਪਿਆਰੀ।
ਲਾਵਾਂ ਤੇਰੀ ਪਾਣ ਸੁਪਾਰੀ। ਕਿਆ ਗੱਲ ਸੱਚੀ ਹੈ ਮੇਰੀ ਇਹ? ਕਹਿੰਦਾ ਚਾਂਸ ਬਣ ਜਾਂਦਾ ਹੈ, ਜਿਵੇਂ ਕਿਸੇ ਨੇ ਡਾਂਗਾ ਨਾਲ ਕੁੱਟਿਆ ਹੋਵੇ ਤੜਕੇ ਉੱਠ ਕੇ ਤਾਂ ਹੀ ਲੱਗਦਾ ਹੈ, ਕਿਤੇ ਨਾ ਦੱਸਦਾ ਆਈਆਂ ਇਹਨਾਂ ਨੂੰ ਫੜ ਲਿਆ ਕੌਣ ਹੈ ਇਹ ਹੈ? ਆ ਬਾਬਾ ਓਏ,
ਨਾਲ ਸਾਹ ਤੈਨੂੰ ਤੋਰਾਂ, ਨਾਲ ਸਾਹ ਤੈਨੂੰ ਤੋਰਾਂ, ਅੱਜ ਵੱਡੀਆਂ ਨੇ ਤੇਰੀਆਂ ਲੋੜਾਂ, ਅੱਜ ਵੱਡੀਆਂ ਨੇ ਤੇਰੀਆਂ ਲੋੜਾਂ।
ਨਾਲ ਸਾਧ ਤੈਨੂੰ ਤੋਰਾ, ਨਾਲ ਸਾਧ ਤੈਨੂੰ ਤੋਰਾ, ਤੇਰੀਆਂ ਲੋੜਾਂ, ਤੇਰੀਆਂ ਨੇ ਤੇਰੀਆਂ ਲੋੜਾਂ।
ਖੇਡੀ ਜਾਂਦੀ ਚਾਲ ਮੋਹਣੀ ਰੰਗ ਵਟਾਉਂਦੀ ਆ, ਮੋਹਣੀ ਖੇਡੇ ਸਾਹ ਦੇ ਨਾਲ। ਮੋਹਣੀ ਰੰਗ ਵਟਾਉਂਦੀ ਆ,
ਮੋਹਣੀ ਖੇਡੇ ਸਾਧ ਦੇ ਨਾਲ।
ਮੋਹਣੀ ਰੰਗ ਵਟਾਉਂਦੀ ਆ, ਮੋਹਣੀ ਖੇਡੇ ਸਾਹ ਦੇ ਨਾਲ।
ਮੈਨੂੰ ਐ ਗੱਲ ਦੱਸੀ ਕੁੜੀਏ, ਜਿਵੇਂ ਆਪਾਂ ਆਖਦੇ ਨੇ ਔਤ ਕੁਵਾਰਾ ਛੜਾ ਮਲੰਗ, ਮੰਨਦੇ ਹੋ ਤੁਸੀਂ ਇਹਨੂੰ? ਹੈ ਗੁਰੂ ਤੇ ਐਸੇ ਪੁੱਤਰ ਪਹਿਲਾਂ ਕੋਈ ਹੈ? ਹਜੇ ਤੱਕ ਗੁਰੂ ਨੇ ਮੰਨਿਆ ਹੋਇਆ ਹੈ ਕਹਿੰਦਾ ਪੁੱਤਰ ਓਏ, ਹਜੇ ਤੱਕ ਰਾਹ ਨਹੀਂ ਪਏ। ਗੱਲ ਦਾ ਗੁੱਸਾ ਨਾ ਕਰੀ ਬੱਲੇ, ਬਾਬਾ ਮੈਨੂੰ ਗੁੱਸਾ ਲੱਗਦਾ। ਠੀਕ ਹੈ ਨਾ?
ਹਲੇ।
ਕਹਿੰਦਾ ਕੁੜੀਏ, ਹਜੇ ਤੱਕ ਰਾਹ ਨਹੀਂ ਪਏ।
ਹਲੇ।
ਨਾ ਹਜੇ ਤੱਕ ਇੱਥੋਂ ਮੰਨਿਆ ਗਿਆ। ਗੁਰੂ ਤਾਂ ਇੱਥੋਂ ਮੰਨਿਆ ਜਾਂਦਾ, ਅਸਲ ਮੰਨਿਆ ਜਾਵੇ ਤਾਂ। ਠੀਕ ਹੈ ਨਾ? ਕਹਿੰਦਾ ਕੁੜੀਏ, ਇਹ ਫੜਿਆ ਨਹੀਂ ਹਜੇ ਤੱਕ, ਇਹ ਫੜਿਆ ਨਹੀਂ ਹਜੇ ਤੱਕ ਉਹ ਤਾਂ ਜਿਹੜਾ ਹੈ। ਹੁਣ ਮੈਨੂੰ ਐਂ ਦੱਸ, ਬੰਦਾ ਮਰਦਾ ਨੌਜਵਾਨ ਗੱਭਰੂ ਕਲੀ ਵਰਗਾ, ਉਹ ਤੇ ਕੁਵਾਰਾ ਛੜਾ ਮਲੰਗ ਹੈ। ਮੈਨੂੰ ਐਂ ਗੱਲ ਦੱਸ ਕੁੜੀਏ, ਸੇਵਾ ਤੇਰੇ ਪੇਕਿਆਂ ਦੇ ਵੀ ਚੱਲਦੀ ਆ ਹੈ ਤੇ ਤੇਰੇ ਸਹੁਰੇ ਦੇ ਵੀ ਚੱਲਦੀ ਆ ਹੈ। ਸਹੁਰੇ ਦੇ ਤੂੰ ਕਰਦਾ ਤੇ ਪੇਕੇ ਦੇ ਤੂੰ ਕਰਦੀ ਆ। ਆ ਜਾ ਬਾਬਾ, ਇੱਥੇ ਚੱਲੋ ਆਪਾਂ।